ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Bakhtaur Dhillon ਫੇਸਬੁੱਕ ਪੇਜ। ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ, ਮਾਵਾਂ ਧੀਆਂ ਜੋ ਵੀ ਵੱਸਦੇ ਨੇ, ਉਹ ਸਾਰੇ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਜੇ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਤੁਸੀਂ ਸਾਨੂੰ ਇਸ ਫੇਸਬੁੱਕ ਪੇਜ ਦੇ ਉੱਤੇ ਸੁਝਾਅ ਜ਼ਰੂਰ ਦਿਆ ਕਰੋ। ਕੋਈ ਕਿਸੇ ਕਿਸਮ ਦਾ ਕੋਈ ਵੀ ਸੁਝਾਅ ਹੁੰਦਾ ਤਾਂ ਪਲੀਜ਼ ਸਾਡੇ ਪੇਜ ਦੇ ਉੱਤੇ ਮੈਂਸ਼ਨ ਕਰ ਦਿਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਬਖਤੌਰ ਸਿੰਘ ਢਿੱਲੋਂ ਨਾਲ, ਸਾਡੇ ਗੂਗਲ ਬਾਬਾ ਇਹਨਾਂ ਦਾ ਨਾਂ ਹੈ। ਤੇ ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਮੇਰੇ ਨਾ ਇੱਕ ਜ਼ਿਹਨ ਦੇ ਵਿੱਚ ਗੱਲ ਘੁੰਮਦੀ ਹੈ, ਇਹ ਗੱਲ ਹੁਣ ਮੈਂ ਪੁੱਛਣਾ ਹੈ ਤੁਹਾਡੇ ਤੋਂ, ਇਹ ਕੀ ਹੈ, ਇਹਦਾ ਜਵਾਬ ਸਵਾਲ ਤੁਸੀਂ ਕਰਨਾ ਹੈ। ਇਹ 1984 ਦੇ ਵਿੱਚ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਫੌਜ ਵਾੜੀ ਹੈ ਤੇ ਇੱਕ ਕਾਂਗਰਸੀ ਲੀਡਰ ਨੇ ਬਿਆਨ ਦਿੱਤਾ ਹੈ, ਪੀ ਚਿਦੰਬਰਮ, ਤੁਸੀਂ ਨਾਂ ਸੁਣਿਆ ਬਹੁਤ, ਇਹਨਾਂ ਦੇ ਕਾਂਗਰਸ ਦੇ ਲੀਡਰ ਸੀ ਵੱਡੇ। ਉਹ ਕੀ ਹੈ, ਉਹਦੇ ਬਾਰੇ ਸਾਨੂੰ ਥੋੜਾ ਜਿਹਾ ਚਾਨਣਾ ਪਾਇਓ ਵੀ ਕੀ ਹੈ ਉਹ ਕਹਾਣੀ, ਕੀ ਹੈ, ਅੱਜ ਕਿਉਂ ਹੋਇਆ ਇਹ ਕਾਰਨ, ਕੀ ਕਹਾਣੀ?
ਅਸਲ ਦੇ ਵਿੱਚ 1984 ਦੇ ਵਿੱਚ ਜਿਹੜਾ ਅਪਰੇਸ਼ਨ ਬਲਿਊ ਸਟਾਰ ਹੋਇਆ ਹੈ, ਉਹਨੂੰ ਲੈ ਕੇ ਬਹੁਤ ਕੁਝ ਬੋਲਿਆ ਗਿਆ, ਬਹੁਤ ਕੁਝ ਲਿਖਿਆ ਗਿਆ, ਬਹੁਤ ਕੁਝ ਪੜ੍ਹਿਆ ਗਿਆ ਤੇ ਲਗਾਤਾਰ ਇਹ ਸਿਲਸਿਲਾ ਜਾਰੀ ਰਹੂਗਾ।
ਜੀ। ਜੀ।
ਇਹ ਇੱਕ ਅਜਿਹਾ ਦੁਖਾਂਤ ਸੀ ਜਿਹਨੂੰ ਭੁਲਾਉਣ ਦੇ ਬਾਵਜੂਦ ਵੀ ਭੁਲਾਇਆ ਨਹੀਂ ਜਾ ਕਿਉਂਕਿ ਦਰਬਾਰ ਸਾਹਿਬ ਜੀ ਨੂੰ ਬਹੁਤ ਹੀ ਪਵਿੱਤਰ ਜਗ੍ਹਾ ਸਮਝੀ ਜਾਂਦੀ ਹੈ।
ਨਹੀਂ ਜਾ ਸਕਦਾ, ਬਿਲਕੁਲ ਬਿਲਕੁਲ।
ਦੁਨੀਆ ਦਾ ਕੋਈ ਵੀ ਵੱਡਾ ਵਿਅਕਤੀ ਜਦੋਂ ਇੱਥੇ ਆਉਂਦਾ ਹੈ, ਜੀ, ਭਾਰਤ ਦੇ ਵਿੱਚ, ਤੇ ਉਹ ਦਰਬਾਰ ਸਾਹਿਬ ਜ਼ਰੂਰ ਨਤਮਸਤਕ ਹੁੰਦਾ ਹੈ।
ਨਤਮਸਤਕ ਹੁੰਦਾ, ਬਿਲਕੁਲ।
ਇਸ ਲਈ ਤੇ ਉੱਥੇ ਜਿਹੜੀ ਫੌਜ ਵਾੜੀ ਗਈ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤੇ ਗਏ, ਦਰਬਾਰ ਸਾਹਿਬ ਨੂੰ ਵੀ ਗੋਲੀਆਂ ਲੱਗੀਆਂ।
ਜੀ।
ਉਹਦੀ ਵਜ੍ਹਾ ਕਾਰਨ ਇਹ ਨਾ ਭੁੱਲਣ ਯੋਗ ਜਿਹੜਾ ਹੈਗਾ ਅਸੀਂ ਕਹਾਂਗੇ ਸਾਕਾ ਹੈ।
ਜੀ।
ਇਹਦੇ ਸੰਬੰਧ ਵਿੱਚ ਲੋਕਾਂ ਨੇ ਬੜਾ ਕੁਝ ਕਿਹਾ ਗਿਆ, ਪਰ ਹੁਣ ਜਿਹੜੀ ਤਾਜ਼ਾ ਗੱਲ ਆਈ ਹੈ, ਇਹ ਕਸੌਲੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਬਹੁਤ ਉੱਚੀ ਜਗ੍ਹਾ।
ਜੀ। ਬਿਲਕੁਲ, ਬਿਲਕੁਲ ਹੈ ਜੀ, ਬਿਲਕੁਲ।
ਇੱਥੇ ਹਿੱਲ ਸਟੇਸ਼ਨ ਤਾਂ ਹੈ ਹੀ ਹੈ, ਜਿਹੜੇ ਪੁਰਾਣੇ ਵੱਡੇ ਲੋਕ ਸੀਗੇ, ਵੱਡੇ ਵੱਡੇ ਅਫਸਰ ਸੀ, ਵੱਡੇ ਵੱਡੇ ਸਾਹਿਤਕਾਰ ਸੀ, ਠੇਕੇਦਾਰ ਸੀ, ਪੈਸੇ ਵਾਲੇ ਲੋਕ ਤੇ ਜਿਹੜੇ ਰੁਤਬੇ ਵਾਲੇ ਲੋਕ ਹੁੰਦੇ ਸੀ, ਉਹਨਾਂ ਨੇ ਉੱਥੇ ਆਪਣੇ ਘਰ, ਆਪਣੀਆਂ ਕੋਠੀਆਂ ਬਣਾਈਆਂ।
ਹਿੱਲ ਸਟੇਸ਼ਨ ਹੈ ਜੀ। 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 ਬਣਾਈਆਂ ਹੋਈਆਂ ਸੀ, ਬਿਲਕੁਲ ਜੀ।
ਮੈਨੂੰ ਵੀ ਜਾਣ ਦਾ ਉੱਥੇ ਮੌਕਾ ਮਿਲਿਆ ਤੇ ਮੈਂ ਉਹ ਕੋਠੀ ਦੇਖੀ ਹੈ, ਜੀ, ਜਿੱਥੇ ਇਹ ਸਾਰਾ ਕੁਝ
ਹੋਇਆ। ਅੱਛਾ, ਕਿਹਾ ਗਿਆ, ਠੀਕ ਹੈ ਜੀ।
ਇਹ ਕੋਠੀ ਅਸਲ ਦੇ ਵਿੱਚ ਸਰਦਾਰ ਖੁਸ਼ਵੰਤ ਸਿੰਘ ਦੀ ਹੈ।
ਠੀਕ ਹੈ ਜੀ।
ਖੁਸ਼ਵੰਤ ਸਿੰਘ ਭਾਰਤ ਦੇ ਬਹੁਤ ਵੱਡੇ ਜਿਹੜੇ ਹੈਗੇ ਐਡੀਟਰ ਵੀ ਹੋਏ ਹੈ।
ਐਡੀਟਰ, ਜੀ।
ਔਰ ਬਹੁਤ ਵੱਡੇ ਲਿਖਾਰੀ ਵੀ ਹੋਏ ਔਰ ਉਹਨਾਂ ਨੇ ਅਪਰੇਸ਼ਨ ਬਲੂ ਸਟਾਰ ਬਾਰੇ ਵੀ ਲਿਖਿਆ ਤੇ ਬੜਾ ਕੁਝ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਵੀ।
ਲਿਖਾਰੀ ਵੀ ਹੈ, ਬਿਲਕੁਲ। ਜੀ।
ਉਹ ਇਸ ਦੁਨੀਆ ਤੋਂ ਚਲੇ ਗਏ ਤੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਉੱਥੇ ਮਤਲਬ ਜਿਹੜਾ ਫੈਸਟੀਵਲ ਹੁੰਦਾ ਹੈ, ਜਿਹਨੂੰ ਖੁਸ਼ਵੰਤ ਸਿੰਘ ਲਿਟਰੇਚਰ ਫੈਸਟੀਵਲ ਕਿਹਾ ਜਾਂਦਾ ਹੈ।
ਕਸੌਲੀ ਦੇ ਵਿੱਚ ਹੋ ਰਿਹਾ?
ਕਸੌਲੀ 'ਚ।
ਜੀ, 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 ਜੀ।
ਇਹ 2-3 ਦਿਨ ਚੱਲਦਾ ਹੁੰਦਾ ਹੈ ਤੇ ਇੱਥੇ ਜਿਹੜੇ ਵੱਡੇ ਵੱਡੇ ਜਿਹੜੇ ਸਾਹਿਤਕਾਰ ਆ, ਉਹ ਆਉਂਦੇ ਆ, ਵਿਦਵਾਨ ਆਉਂਦੇ ਆ।
ਜੀ, ਜੀ।
ਪਿਛਲੇ ਦਿਨਾਂ ਦੇ ਵਿੱਚ ਇੱਕ ਕਿਤਾਬ ਲਿਖੀ ਹੈ ਸਾਡੀ ਸਮਕਾਲੀ ਹਰਿੰਦਰ ਬਵੇਜਾ ਨੇ।
ਹਰਿੰਦਰ ਬਵੇਜਾ।
ਹਰਿੰਦਰ ਬਵੇਜਾ ਇੱਕ ਬਹੁਤ ਵੱਡੀ ਪੱਤਰਕਾਰ ਹੈ।
ਜੀ।
ਉਹ ਹਿੰਦੁਸਤਾਨ ਟਾਈਮਜ਼ ਦੇ ਵਿੱਚ ਕੰਮ ਕਰਦੀ ਹੈ, ਮੇਰੇ ਖਿਆਲ ਸ਼ਾਇਦ ਅੱਜ ਵੀ ਕੰਮ ਕਰਦੀ ਹੋਵੇ, ਲੰਬਾ ਸਮਾਂ ਉਹਨੇ ਕੰਮ ਕੀਤਾ ਹੈ।
ਜੀ, ਜੀ।
ਹਰਿੰਦਰ ਬਵੇਜਾ ਨੇ ਜਿਹੜੀ ਕਿਤਾਬ ਲਿਖੀ ਹੈ, ਉਹ ਕਿਤਾਬ ਦਾ ਪਿਛਲੇ ਦਿਨਾਂ 'ਚ ਚਰਚਾ ਉਦੋਂ ਹੋਇਆ ਸੀ ਜਦੋਂ ਕਿਤਾਬ ਰਿਲੀਜ਼ ਹੋਈ ਸੀ।
ਜੀ। ਜੀ।
ਕਿਉਂਕਿ ਉਦੋਂ ਉਸ ਕਿਤਾਬ ਦੇ ਰਿਲੀਜ਼ ਸਮਾਰੋਹ ਦੇ ਵਿੱਚ ਉਚੇਚੇ ਤੌਰ ਤੇ ਬੁਲਾਇਆ ਗਿਆ ਸੀ ਕੈਪਟਨ ਅਮਰਿੰਦਰ ਸਿੰਘ।
ਠੀਕ ਹੈ ਜੀ।
ਤੇ ਕੈਪਟਨ ਅਮਰਿੰਦਰ ਸਿੰਘ ਨੇ ਉਸ ਕਿਤਾਬ ਦੇ ਵਿਮੋਚਨ ਦੇ ਮੌਕੇ ਜਿਹੜਾ ਇਕੱਠ ਹੋਇਆ ਸੀ, ਜਿਹੜੀ ਸਭਾ ਸੀ, ਉਹਨੂੰ ਸੰਬੋਧਨ ਕਰਦਿਆਂ ਕਿਹਾ ਕਿ ਰਾਜੀਵ ਗਾਂਧੀ ਚਾਹੁੰਦਾ ਸੀ ਕਿ ਅਪਰੇਸ਼ਨ ਬਲੂ ਸਟਾਰ ਨਾ ਹੋਵੇ।
ਜੀ। ਜੀ। ਨਾ ਹੋਵੇ, ਠੀਕ ਹੈ।
ਉਹ ਚਾਹੁੰਦਾ ਸੀ ਕਿ ਜਿਹੜਾ ਇਹ ਸਿੱਖਾਂ ਦੇ ਨਾਲ ਟਕਰਾਅ ਚੱਲਦਾ ਹੈ, ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ।
ਕੱਢਿਆ ਜਾਵੇ ਜੀ। ਜੀ।
ਇਸ ਲਈ ਕੈਪਟਨ ਅਮਰਿੰਦਰ ਸਿੰਘ ਦੇ ਮੁਤਾਬਕ ਉਹ ਕਹਿੰਦੇ ਵੀ ਮੇਰੇ ਨਾਲ ਗੱਲ ਕੀਤੀ ਰਾਜੀਵ ਗਾਂਧੀ ਨੇ ਕਿ ਕੀ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾਲ ਮੇਰੀ ਮੀਟਿੰਗ ਕਰਵਾ ਸਕਦੇ ਹੋ?
ਜੀ। ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਉਹ ਕਹਿੰਦਾ ਮੈਂ ਕਿਹਾ ਵੀ ਮੈਂ ਕੋਸ਼ਿਸ਼ ਕਰੂੰਗਾ।
ਜੀ।
ਫਿਰ ਅਮਰਿੰਦਰ ਸਿੰਘ ਕਹਿੰਦਾ ਵੀ ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਉਸ ਵੇਲੇ ਫਰੀਦਕੋਟ ਦੇ ਐਸਐਸਪੀ ਹੁੰਦੇ ਸੀ, ਕਹਿੰਦੇ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਦੇ ਰਾਹੀਂ ਅਸੀਂ ਸੰਪਰਕ ਕੀਤਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ।
ਜੀ। ਜੀ। ਜੀ।
ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਗੱਲ ਕਰਨ ਲਈ ਸਹਿਮਤ ਹੋ
ਸਹਿਮਤ ਹੋ ਗਏ, ਬਿਲਕੁਲ ਜੀ, ਬਿਲਕੁਲ।
ਇੱਥੇ ਮੈਂ ਇਹ ਵੀ ਜ਼ਿਕਰ ਕਰ ਦਵਾਂ ਕਿ ਜਿਹੜਾ ਕੈਪਟਨ ਪਰਿਵਾਰ ਹੈ, ਇਸ ਪਰਿਵਾਰ ਦੇ ਦਮਦਮੀ ਟਕਸਾਲ ਦੇ ਨਾਲ ਰਿਸ਼ਤੇ ਪੁਰਾਣੇ ਹੈ।
ਜੀ। ਪੁਰਾਣੇ ਰਿਸ਼ਤੇ ਹੈ, ਬਿਲਕੁਲ।
ਇਹਨਾਂ ਦੇ ਬਾਪ ਜਿਹੜੇ ਹੈਗੇ ਆ, ਉਹਨਾਂ ਦੀ ਬੜੀ ਨੇੜਤਾ ਸੀ। ਇਹਨਾਂ ਦੀ ਮਾਤਾ, ਉਹ ਵੀ ਬੜੀ ਧਾਰਮਿਕ ਔਰਤ ਸੀ, ਮਹਾਰਾਣੀ ਮਹਿੰਦਰ ਕੌਰ, ਉਹਨਾਂ ਦੀ ਬੜੀ ਨੇੜਤਾ ਸੀ।
ਜੀ। ਜੀ, ਜੀ।
ਸੋ ਉਹ ਸੰਪਰਕ ਵੀ ਸੀ ਤੇ ਦੂਜਾ ਜਿਹੜਾ ਹੈਗਾ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਸੰਪਰਕ, ਉਹ ਆਪਾਂ ਜਾਣਦੇ ਹਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਸੰਤਾਂ ਦੇ ਨੇੜੇ ਹੁੰਦੇ ਸੀ।
ਜੀ। ਜੀ, ਬਿਲਕੁਲ, ਬਿਲਕੁਲ। ਜੀ।
ਉਹਦਾ ਕਰਕੇ ਉਹਨਾਂ ਨੇ ਜ਼ਿਕਰ ਕੀਤਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਵਿਲੱਖਣ ਗੱਲ ਕਹੀ ਸੀ ਕਿ ਇੱਕ ਰਾਤ ਜਦੋਂ ਠੰਡ ਬਹੁਤ ਜ਼ਿਆਦਾ ਸੀ ਤੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਰਜਾਈ ਜਾਂ ਉਹਨਾਂ ਦੇ ਬਿਸਤਰ ਦੇ ਉੱਤੇ ਸੁੱਤਾ ਸੀ।
ਜੀ। ਜੀ। ਜੀ।
ਇਹ ਗੱਲ ਵੀ ਉਹਨਾਂ ਨੇ ਕਹੀ ਸੀ।
ਵੱਡੀ ਗੱਲ ਹੈ।
ਹਾਂ, ਵੱਡੀ ਗੱਲ ਹੈ। ਚਲੋ, ਉਸ ਗੱਲ ਨੂੰ ਆਪਾਂ ਛੱਡਦੇ, ਹੁਣ ਆਪਾਂ ਅੱਜ ਵਾਲੀ ਗੱਲ ਤੇ ਤਾਂ ਇਹ ਮੈਡਮ ਜਿਹੜੀ ਬਵੇਜਾ ਹੈ, ਹਰਿੰਦਰ ਬਵੇਜਾ, ਉਹਨਾਂ ਦਾ ਜਿਹੜੀ ਉਹ ਕਿਤਾਬ ਹੈ, ਉਹ ਕਿਤਾਬ ਦਾ ਨਾਮ ਹੈ They Will Shoot You Madam।
ਜੀ, ਜੀ, ਜੀ। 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 ਜੀ।
ਇਹ ਕਿਤਾਬ ਦਾ ਜਿਹੜਾ ਜ਼ਿਕਰ ਚੱਲਿਆ ਕੱਲ੍ਹ ਜਦੋਂ ਉੱਥੇ ਹੋ ਰਿਹਾ ਸੀਗਾ ਸਮਾਗਮ, ਤੇ ਉਹ ਜ਼ਿਕਰ ਦੇ ਵਿੱਚ ਫਿਰ ਜਿਹੜੇ ਪੀ ਚਿਦੰਬਰਮ ਸਾਹਿਬ ਨੂੰ ਪੁੱਛਿਆ ਗਿਆ, ਜਦੋਂ ਸਵਾਲ ਜਵਾਬ ਹੁੰਦੇ ਆ ਵੀ ਤੁਸੀਂ ਇਹ ਤੇ ਗੱਲ ਕਰੋ, ਤਾਂ ਪੀ ਚਿਦੰਬਰਮ ਨੇ ਜਿਹੜੇ ਉੱਥੇ ਸ਼ਬਦ ਬੋਲੇ ਹੈ, ਮੈਂ ਹੂਬਹੂ ਤੁਹਾਨੂੰ ਉਹ ਸ਼ਬਦ ਦੱਸਦਾ।
ਜੀ। ਜੀ। ਜੀ।
ਉਹ ਕਹਿੰਦੇ ਹੈ, ਕਿਸੇ ਫੌਜੀ ਅਧਿਕਾਰੀ ਦਾ ਅਪਮਾਨ ਕੀਤੇ ਬਗੈਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਦਰਬਾਰ ਸਾਹਿਬ ਨੂੰ ਖਾੜਕੂਆਂ ਤੋਂ ਮੁਕਤ ਕਰਵਾਉਣ ਦਾ ਜੋ ਤਰੀਕਾਕਾਰ, ਭਾਵ ਅਪਰੇਸ਼ਨ ਬਲੂ ਸਟਾਰ
ਜੀ। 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 ਜੀ।
ਕੀਤਾ ਗਿਆ ਸੀ, ਕੁਝ ਸਾਲ ਬਾਅਦ ਉਹ ਗਲਤ ਸੀ।
ਜੀ। ਜੀ।
ਉਹ ਕਹਿੰਦੇ ਕੁਝ ਸਾਲ ਬਾਅਦ ਫੌਜ ਤੋਂ ਬਿਨਾਂ ਅਸੀਂ ਦਰਬਾਰ ਸਾਹਿਬ ਨੂੰ ਮੁਕਤ ਕਰਾਉਣ ਦਾ ਸਹੀ ਤਰੀਕਾ ਇਸਤੇਮਾਲ ਕੀਤਾ ਸੀ।
ਜੀ। ਜੀ।
ਇਹਦੇ ਤੋਂ ਕਹਿੰਦੇ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ।
ਜੀ।
ਉਹਨਾਂ ਨੇ ਵੀ ਕਿਹਾ ਕਿ ਮੈਂ ਮੰਨਦਾ ਕਿ ਅਪਰੇਸ਼ਨ ਬਲੂ ਸਟਾਰ ਇੱਕ ਗਲਤੀ ਸੀ, ਗਲਤ ਤਰੀਕਾ ਸੀ, ਤੇ ਇਹ ਤਰੀਕਾਕਾਰ ਨਹੀਂ ਸੀ ਹੋਣਾ ਚਾਹੀਦਾ।
ਜੀ। ਜੀ। ਜੀ।
ਹੁਣ ਜਿਹੜੀ ਅਗਲੀ ਗੱਲ ਇਹ ਕਹਿੰਦੇ ਹੈ ਕਿ ਚਿਦੰਬਰਮ ਸਾਹਿਬ ਕਿ ਕੁਝ ਸਮਾਂ ਬਾਅਦ ਅਸੀਂ ਫਿਰ ਇੱਕ ਹੋਰ ਤਰੀਕਾਕਾਰ ਅਪਣਾਇਆ ਸੀ।
ਜੀ।
ਇਹ ਅਪਰੇਸ਼ਨ ਬਲੂ ਸਟਾਰ ਸੀ।
ਜੀ।
ਜਿਹੜਾ ਦੂਜਾ ਆਪਰੇਸ਼ਨ ਸੀ, ਉਹਦਾ ਨਾਂ ਸੀ black thunder.
Black thunder.
Black thunder.
ਜੀ ਜੀ।
ਬਲੈਕ ਥੰਡਰ ਆਪਰੇਸ਼ਨ ਉਸ ਵੇਲੇ ਕੀਤਾ ਗਿਆ ਸੀ ਜਦੋਂ ਅਪਰੇਸ਼ਨ ਬਲੂ ਸਟਾਰ ਤੋਂ ਬਾਅਦ ਫੇਰ ਦੁਬਾਰਾ ਜਿਹੜੇ ਖਾੜਕੂ ਉਹ ਦਰਬਾਰ ਸਾਹਿਬ 'ਚ ਦਾਖਲ ਹੋ ਗਏ ਸੀ।
ਜੀ।
ਤੇ ਉਦੋਂ ਫਿਰ ਜਿਹੜਾ ਤਰੀਕਾਕਾਰ ਅਪਣਾਇਆ ਗਿਆ ਸੀ, ਉਹ ਤਰੀਕਾਕਾਰ ਇਸ ਢੰਗ ਦਾ ਸੀ ਕਿ ਘੇਰਾ ਪੈ ਗਿਆ ਸੀ ਔਰ ਪੂਰੀ ਮੁਕੰਮਲ ਨਾਕਾਬੰਦੀ ਕਰਤੀ ਸੀ, ਲੰਗਰ ਪਾਣੀ ਸਭ ਬੰਦ ਕਰਤਾ ਸੀ।
ਜੀ। ਜੀ।
ਉੱਥੇ ਨਾ ਹਵਾ ਜਾ, ਉੱਥੇ ਨਾ ਪਾਣੀ ਜਾ ਸਕਦਾ ਸੀ ਤੇ ਨਾ ਲੰਗਰ ਵਗੈਰਾ ਸਭ ਕੁਝ ਬੰਦ ਹੈ।
ਸਭ ਕੁਝ ਬੰਦ ਸੀ। ਜੀ ਜੀ।
ਉਸ ਵੇਲੇ ਫਿਰ ਹਾਲਾਤ ਕੁਛ ਅਜਿਹੇ ਬਣ ਗਏ ਸੀ ਕਿ ਬਗੈਰ ਕੋਈ ਜਾਨੀ ਨੁਕਸਾਨ ਕਰਾਏ ਤੋਂ, ਕੋਈ ਬਹੁਤਾ ਜਾਨੀ ਨੁਕਸਾਨ ਨਹੀਂ ਹੋਇਆ ਸੀ।
ਜੀ।
ਜਿਹੜੇ ਖਾੜਕੂ ਸੀ, ਉਹਨਾਂ ਨੇ ਸਰੈਂਡਰ ਕਰਤਾ ਸੀ ਤੇ ਆਪਰੇਸ਼ਨ ਬਲੈਕ ਥੰਡਰ ਹੈ ਜਿਹੜਾ, ਉਹ ਹੋ ਗਿਆ ਸੀ।
ਹੋ ਗਿਆ ਸੀ।
ਇਹਨਾਂ ਨੇ ਉਹ ਗੱਲ ਕਹੀ ਹੈ।
ਜੀ।
ਇਹਦੇ ਤੇ ਜਿਹੜੀ ਇਹ ਗੱਲ ਹੈ, ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਇਕੱਲੀ ਇਹ ਗੱਲ ਜਿਹੜੀ ਹੈ ਪੀ ਚਿਦੰਬਰਮ ਨੇ ਨਹੀਂ ਕਹੀ।
ਜੀ।
ਪੀ ਚਿਦੰਬਰਮ ਅਸਲ ਦੇ ਵਿੱਚ ਇੱਕ ਬਹੁਤ ਵੱਡਾ ਲੀਡਰ ਹੈ ਕਾਂਗਰਸ ਪਾਰਟੀ ਦਾ।
ਜੀ ਜੀ, ਬਿਲਕੁਲ।
ਇਹ ਪਿਛਲੇ ਸਮਿਆਂ ਦੇ ਵਿੱਚ ਫਾਈਨਾਂਸ ਮਿਨਿਸਟਰ ਵੀ ਰਿਹਾ ਹੈ, ਕੇਂਦਰ ਦੀ ਸਰਕਾਰ ਦੇ ਵਿੱਚ ਵਿੱਤ ਮੰਤਰੀ ਵੀ ਰਿਹਾ ਹੈ ਔਰ ਇਹ ਗ੍ਰਹਿ ਮੰਤਰੀ ਵੀ ਹੈ।
ਜੀ।
ਕਾਂਗਰਸ ਪਾਰਟੀ ਦੇ ਅੰਦਰ ਜਾਂ ਕੀ ਹੁੰਦਾ ਸੀ, ਉਹਨਾਂ ਸਾਰੀਆਂ ਗੱਲਾਂ ਤੋਂ ਵਾਕਫਕਾਰ ਹੈ।
ਜੀ।
ਪਰ ਇਹ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ 4 ਮਈ ਨੂੰ ਰਾਹੁਲ ਗਾਂਧੀ, ਜਿਹੜਾ ਇੰਦਰਾ ਗਾਂਧੀ ਦਾ ਪੁੱਤ ਹੈ, ਉਹਨੇ ਵੀ ਇਸ ਮੁੱਦੇ ਦੇ ਉੱਤੇ ਮੁਆਫੀ ਮੰਗੀ ਹੈ।
ਜੀ। ਜੀ। ਮੰਗੀ ਹੈ, ਜਾ ਕੇ ਮੰਗੀ ਹੈ।
ਉਹਨੇ ਇਹ ਗੱਲ ਕਹੀ ਸੀ ਕਿ ਅਪਰੇਸ਼ਨ ਬਲੂ ਸਟਾਰ ਗਲਤੀ ਸੀ।
ਜੀ।
ਠੀਕ ਹੈ, ਇਹ ਉਹਨੇ ਗੱਲ ਕਹੀ ਹੈ ਕਿ ਆਪਰੇਸ਼ਨ ਸਟਾਰ ਗਲਤੀ ਸੀ ਤੇ ਮੈਨੂੰ ਭੋਰਾ ਹੀ ਇਤਰਾਜ਼ ਨਹੀਂ, ਮੈਂ ਇਹਦੀ ਜ਼ਿੰਮੇਵਾਰੀ ਲੈਣਾ।
ਜੀ।
ਉਹਨਾਂ ਨੇ ਜਿਹੜੀ ਇਹ ਵੀਡੀਓ ਉਹਨਾਂ ਦੀ ਸੀਗੀ, ਇਹ ਬੜੀ ਵਾਇਰਲ ਹੋਈ ਸੀਗੀ।
ਜੀ।
ਉਹ ਵੀ ਕਹਿ ਚੁੱਕੇ। ਉਹ ਤੋਂ ਉਦੋਂ ਵੀ ਪਹਿਲਾਂ ਇੰਦਰਾ ਗਾਂਧੀ ਦੇ ਕਤਲ, ਜਿਹੜੇ ਇੰਦਰਾ ਗਾਂਧੀ ਨੇ ਅਪਰੇਸ਼ਨ ਬਲੂ ਸਟਾਰ ਕੀਤਾ, ਉਹ ਤੋਂ ਬਾਅਦ ਜਿਹੜਾ ਹੈਗਾ ਇੰਦਰਾ ਗਾਂਧੀ ਨਹੀਂ ਰਹੀ ਇਸ ਦੁਨੀਆ 'ਚ।
ਜੀ। ਜੀ। ਜੀ।
ਫਿਰ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਔਰ ਉਹ ਸਿੱਖ ਕਤਲੇਆਮ ਜਿਹੜਾ ਹੋਇਆ ਸੀ, ਉਸ ਸਿੱਖ ਕਤਲੇਆਮ ਦੀ ਮਾਫੀ ਵੀ ਡਾਕਟਰ ਮਨਮੋਹਨ ਸਿੰਘ ਬਤੌਰ ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਮੰਗ ਹੁਣ ਅਗਲੀ ਗੱਲ ਇਹਦੇ 'ਚ ਇਹ ਹੁੰਦੀ ਹੈ ਕਿ ਅਪਰੇਸ਼ਨ ਬਲੂ ਸਟਾਰ ਹੋ ਗਿਆ, ਜਿਹੜੀ ਗਲਤੀ ਸੀ ਕੀ?
ਨੇ ਮੰਗੀ। ਮੰਗ ਚੁੱਕੇ, ਮੰਗ ਚੁੱਕੇ। ਕੀ ਸੀ?
ਇਹ ਗਲਤੀ ਕੱਲੀ ਇੰਦਰਾ ਗਾਂਧੀ ਦੀ ਸੀ?
ਜੀ।
ਮੇਰੇ ਖਿਆਲ ਮੁਤਾਬਕ ਕੱਲੀ ਇੰਦਰਾ ਗਾਂਧੀ ਦੀ ਗਲਤੀ ਨਹੀਂ।
ਜੀ।
ਇਹਦਾ ਇੱਕ ਦਸਤਾਵੇਜ਼ੀ ਸਬੂਤ ਸਾਡੇ ਕੋਲੇ ਪਿਆ ਹੈ। ਉਹ ਦਸਤਾਵੇਜ਼ੀ ਸਬੂਤ ਹੈ ਲਾਲ ਕ੍ਰਿਸ਼ਨ ਅਡਵਾਨੀ ਦੀ ਇੱਕ ਕਿਤਾਬ।
ਠੀਕ ਹੈ ਜੀ।
ਜਿਹੜੀ ਕਿਤਾਬ ਨੂੰ ਉਹ ਆਪਣੀ ਆਤਮ ਕਥਾ ਵੀ ਕਹਿ ਸਕਦੇ ਤੇ ਉਸ ਕਿਤਾਬ ਨੂੰ ਉਹਨਾਂ ਨੇ ਮਾਈ ਕੰਟਰੀ ਮਾਈ ਲਾਈਫ ਨਾਂ ਦਿੱਤਾ ਅੰਗਰੇਜ਼ੀ 'ਚ।
ਜੀ, ਇਹ ਅਡਵਾਨੀ ਸਾਹਿਬ ਨੇ ਲਿਖੀ ਹੈ।
ਅਡਵਾਨੀ ਨੇ ਲਿਖੀ ਹੋਈ ਹੈ ਤੇ ਉਸ ਕਿਤਾਬ ਦੇ ਵਿੱਚ ਉਹ ਜ਼ਿਕਰ ਕਰਦੇ ਅਡਵਾਨੀ ਸਾਹਿਬ ਕਿ ਇੰਦਰਾ ਗਾਂਧੀ ਅਪਰੇਸ਼ਨ ਬਲੂ ਸਟਾਰ ਕਰਨ ਤੋਂ ਜਾਂ ਫੌਜ ਭੇਜਣ ਤੋਂ ਦਰਬਾਰ ਸਾਹਿਬ ਦੇ ਵਿੱਚ ਕਤਰਾਉਂਦੀ ਸੀ।
ਜੀ। ਬਿਲਕੁਲ ਜੀ।
ਉਹ ਡਰਦੀ ਸੀ, ਉਹ ਕਹਿੰਦੀ ਸੀ ਵੀ ਇਹ ਕੁਛ ਨਾ ਕੀਤਾ ਜਾਵੇ।
ਨਾ ਕੀਤਾ ਜਾਵੇ।
ਲੇਕਿਨ ਕਹਿੰਦੇ ਮੈਂ ਤੇ ਮੇਰੀ ਪਾਰਟੀ ਨੇ ਉਹਨਾਂ ਤੇ ਇੰਨਾ ਕੁ ਦਬਾਅ ਬਣਾਇਆ ਕਿ ਉਹਨੂੰ ਅਪਰੇਸ਼ਨ ਬਲੂ ਸਟਾਰ ਕਰਨ ਲਈ ਮਜਬੂਰ ਹੋਣਾ ਪੈ ਗਿਆ।
ਅੱਛਾ ਜੀ। ਪੈ ਗਿਆ, ਬਿਲਕੁਲ।
ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹੂੰਗਾ ਕਿ ਅਪਰੇਸ਼ਨ ਬਲੂ ਸਟਾਰ ਜਿਹੜਾ ਹੈਗਾ, ਉਹ ਜੂਨ 1984 ਦੇ ਪਹਿਲੀ ਦੂਜੀ ਤਾਰੀਖ ਨੂੰ ਸ਼ੁਰੂ ਹੋ ਗਿਆ ਸੀ।
ਜੀ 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 ਜੀ।
ਔਰ ਉਹ ਤੋਂ 5 ਕੁ ਦਿਨ ਪਹਿਲਾਂ ਦਿੱਲੀ ਦੇ ਵਿੱਚ ਇੱਕ ਪ੍ਰੋਟੈਸਟ ਹੋਇਆ ਸੀ।
ਜੀ। ਜੀ।
ਔਰ ਉਸ ਪ੍ਰੋਟੈਸਟ ਦੇ ਰਾਹੀਂ ਉਹ ਭਾਰਤੀ ਜਨਤਾ ਪਾਰਟੀ ਨੇ ਪ੍ਰੋਟੈਸਟ ਕੀਤਾ ਸੀ ਤੇ ਉਸ ਪ੍ਰੋਟੈਸਟ ਦੀ ਅਗਵਾਈ ਦੋ ਬੰਦਿਆਂ ਨੇ ਕੀਤੀ ਸੀ, ਅਟਲ ਬਿਹਾਰੀ ਵਾਜਪਾਈ ਤੇ ਲਾਲ ਕ੍ਰਿਸ਼ਨ ਅਡਵਾਨੀ।
ਜੀ। ਅਡਵਾਨੀ ਜੀ, ਜੀ।
ਉਹਦੇ ਰਾਹੀਂ ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਪੰਜਾਬ ਨੂੰ ਫੌਜ ਦੇ ਹਵਾਲੇ ਕੀਤਾ ਜਾਵੇ।
ਜਾਵੇ।
ਇਹ ਜਿਹੜੀ ਉਹਨਾਂ ਨੇ ਉਸ ਵੇਲੇ ਪ੍ਰੋਟੈਸਟ ਕੀਤਾ ਸੀ, ਅਖਬਾਰਾਂ ਦੇ ਵਿੱਚ ਉਹਦੀਆਂ ਖਬਰਾਂ ਪ੍ਰਕਾਸ਼ਿਤ ਹੋਈਆਂ।
ਜੀ।
ਉਹ ਤਸਵੀਰਾਂ ਵਗੈਰਾ ਵੀ ਜਿਹੜੀਆਂ ਉਹਦੇ ਚ ਜਿਹੜੀਆਂ ਪ੍ਰਕਾਸ਼ਿਤ ਹੋਈਆਂ।
ਜੀ।
ਸੋ ਅਪਰੇਸ਼ਨ ਬਲੂ ਸਟਾਰ ਅੱਜ ਕੱਲ੍ਹ ਫਿਰ ਇੱਕ ਵਿਸ਼ਾ ਬਣਿਆ ਹੋਇਆ ਹੈ।
ਜੀ।
ਔਰ ਅਪਰੇਸ਼ਨ ਬਲੂ ਸਟਾਰ ਦੇ ਉੱਤੇ ਬਹੁਤ ਕੁਝ ਲਿਖਿਆ ਜਾ ਚੁੱਕਿਆ ਹੈ।
ਜੀ।
ਔਰ ਇਹਦੀ ਜਿਹੜੀ ਹੈਗੀ ਹੈ, ਜਿਹੜੀ ਜ਼ਿੰਮੇਵਾਰੀ ਹੈ, ਕਿਉਂਕਿ ਇੱਕ ਗੱਲ ਆਪਾਂ ਨੂੰ ਭੁੱਲਣੀ ਨਹੀਂ ਚਾਹੀਦੀ ਕਿ ਅਸਲ ਦੇ ਵਿੱਚ ਪ੍ਰਧਾਨ ਮੰਤਰੀ ਦੀ ਪੋਸਟ ਹੈ ਜਿਹੜੀ, ਉਹ ਪੋਲੀਟੀਕਲ ਪੋਸਟ ਹੁੰਦੀ ਹੈ।
ਜੀ। ਪੋਲੀਟੀਕਲ ਪੋਸਟ ਹੈ ਜੀ।
ਪ੍ਰਧਾਨ ਮੰਤਰੀ ਜਿਹੜੀ ਹੈਗੀ, ਪ੍ਰਧਾਨ ਮੰਤਰੀ ਹੀ ਸਰਕਾਰ ਨਹੀਂ ਹੁੰਦੀ।
ਜੀ।
ਭਾਵੇਂ ਸਰਕਾਰ ਕਹਿ ਦਿੰਦੇ ਕਿ ਸਰਕਾਰ ਦੀ ਮੁਖੀ ਪ੍ਰਧਾਨ ਮੰਤਰੀ ਹੈ, ਅਸਲ ਦੇ ਵਿੱਚ ਇੱਕ ਸਟੇਟ ਹੈ ਜਿਹਦੇ ਵਿੱਚ ਸਾਰਾ ਸਿਸਟਮ ਆ ਜਾਂਦਾ ਹੈ।
ਮੁਖੀ ਪ੍ਰਧਾਨ ਮੰਤਰੀ। ਜੀ। ਜੀ।
ਸਟੇਟ ਦੇ ਅੱਗੇ ਇੱਕ ਡੀਪ ਸਟੇਟ ਆ ਜਾਂਦੀ ਹੈ।
ਜੀ।
ਅਪਰੇਸ਼ਨ ਬਲੂ ਸਟਾਰ ਦਾ ਫੈਸਲਾ ਜਿਹੜਾ, ਉਹ ਇੰਡੀਅਨ ਸਟੇਟ ਦਾ ਫੈਸਲਾ ਸੀ।
ਇੰਡੀਅਨ ਸਟੇਟ ਦਾ ਫੈਸਲਾ।
ਔਰ ਇੰਡੀਅਨ ਸਟੇਟ ਦਾ ਫੈਸਲਾ ਸੀ, ਇੰਡੀਅਨ ਸਟੇਟ ਨੇ ਆਪਣਾ ਉਹ ਫੈਸਲਾ ਕੀਤਾ।
ਜੀ। ਇਹ ਢਿੱਲੋਂ ਸਾਹਿਬ, ਉਹ ਚਲੋ ਹੋ ਗਿਆ ਸਾਰਾ ਕੁਝ, ਇਹ ਇੰਦਰਾ ਗਾਂਧੀ ਨੂੰ ਸਜ਼ਾ ਵੀ ਮਿਲ ਗਈ, ਹੁਣ ਅੱਗੇ ਕੀ ਹੈ ਇਹਦਾ, ਅਗਲਾ ਪ੍ਰੋਸੈਸ ਕੀ ਹੈ?
ਹਾਂ, ਜਿਹੜੀ ਇੰਦਰਾ ਗਾਂਧੀ ਦੀ ਸਜ਼ਾ ਦਾ ਜ਼ਿਕਰ ਹੈ, ਇਹ ਵੀ ਪੀ ਚਿਦੰਬਰਮ ਨੇ ਕਿਹਾ ਹੈ।
ਜੀ। ਜੀ।
ਆਪਦੀ ਗੱਲ ਵਿੱਚ ਹੀ ਉਹਨਾਂ ਨੇ ਕਿਹਾ ਕਿ ਇੰਦਰਾ ਗਾਂਧੀ ਨੇ ਜਿਹੜੀ ਹੈਗੀ ਗਲਤੀ ਕੀਤੀ ਸੀ, ਜਾਂ ਗਲਤੀ ਤਾਂ ਸਟੇਟ ਨੇ ਕੀਤੀ ਹੈ, ਇੰਡੀਅਨ ਸਟੇਟ ਨੇ ਗਲਤੀ ਕੀਤੀ ਹੈ।
ਬਿਲਕੁਲ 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 ਜੀ, ਬਿਲਕੁਲ।
ਉਹਨਾਂ ਨੇ ਕਿਹਾ ਕਿ ਇੰਦਰਾ ਗਾਂਧੀ ਦੀ ਸਜ਼ਾ ਭੁਗਤ ਚੁੱਕੀ ਹੈ।
ਜੀ।
ਸਜ਼ਾ ਤਾਂ ਬਹੁਤ ਵੱਡੀ ਹੈ ਇੰਦਰਾ ਗਾਂਧੀ ਨੂੰ, ਤੇ ਜੇ ਜਿੱਡਾ ਵੱਡਾ ਇਹ ਦੁਖਾਂਤ ਹੈ, ਉਹਦੇ ਮੁਕਾਬਲੇ ਦੇਖੀਏ ਤੇ ਕੁਝ ਕੋਈ ਮਤਲਬ ਉਹ ਕੋਈ ਬੜੀ ਵੱਡੀ ਵੀ ਨਹੀਂ ਹੈ, ਬਹੁਤ ਛੋਟੀ ਸਜ਼ਾ ਹੈ ਕਿਉਂਕਿ ਮਾਰੀ ਗਈ ਸਿਰਫ ਇੰਨੀ ਹੈ।
ਜੀ। ਬਹੁਤ, ਜੀ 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 ਜੀ। ਜੀ, ਮਾਰੀ, ਬਿਲਕੁਲ ਜੀ, ਬਿਲਕੁਲ।
ਹਾਂ, ਪਰ ਜਿਹੜਾ ਉਹਨੇ ਗੁਨਾਹ ਕੀਤਾ ਉਹ ਵੱਡਾ ਗੁਨਾਹ ਸੀ। ਉਹਦੀ ਜਿਹੜੀ ਸਰਕਾਰ ਨੇ ਗੁਨਾਹ ਕੀਤਾ ਜਾਂ ਜਿਹੜਾ ਇੰਡੀਅਨ ਸਟੇਟ ਨੇ ਗੁਨਾਹ ਕੀਤਾ, ਜਦੋਂ ਉਹ ਦੇਸ਼ ਦੀ ਪ੍ਰਧਾਨ ਮੰਤਰੀ ਹੁੰਦੀ ਸੀ, ਪੋਲੀਟੀਕਲ ਜ਼ਿੰਮੇਵਾਰੀ ਉਹਦੇ ਤੇ ਹੀ ਆਉਂਦੀ ਹੈ।
ਜੀ।
ਇਹ ਹੋਇਆ ਕਿ ਇੰਦਰਾ ਗਾਂਧੀ ਨੇ ਜਿਸ ਵੇਲੇ ਇਹ ਸਾਰਾ ਕੁਝ ਕੀਤਾ, ਅਪਰੇਸ਼ਨ ਬਲੂ ਸਟਾਰ ਹੋਇਆ, ਉਸ ਵੇਲੇ ਇੰਦਰਾ ਗਾਂਧੀ ਦੀ ਸਿਕਿਉਰਿਟੀ ਦੇ ਵਿੱਚੋਂ ਜਿਹੜੇ ਸਿੱਖ ਅੰਗਰਖਕ ਸੀ, ਖਾਸ ਕਰਕੇ ਸਰਦਾਰ ਬੇਅੰਤ ਸਿੰਘ ਔਰ ਸਤਵੰਤ ਸਿੰਘ, ਇਹਨਾਂ ਨੂੰ ਲਾਂਭੇ ਕਰਤਾ ਸੀ।
ਜੀ। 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 ਲਾਂਭੇ ਕਰਤਾ ਸੀ, ਬਿਲਕੁਲ।
ਉਹ 2-4 ਦਿਨਾਂ ਬਾਅਦ ਜਦੋਂ ਉਹਨੇ ਦੇਖਿਆ ਸਰਦਾਰ ਦਿਖਦੇ ਨਹੀਂ, ਉਸ ਵੇਲੇ ਇੰਦਰਾ ਗਾਂਧੀ ਨੇ ਕਿਹਾ ਵੀ ਕਿੱਥੇ ਆ ਉਹ ਸਰਦਾਰ?
ਜੀ। ਜੀ।
ਉਹ ਕਹਿੰਦੇ ਜੀ ਏਜੰਸੀਆਂ ਦੀਆਂ ਰਿਪੋਰਟਾਂ ਸੀ, ਅਪਰੇਸ਼ਨ ਬਲੂ ਸਟਾਰ ਦੀ ਵਜ੍ਹਾ ਕਾਰਨ ਤੁਹਾਡਾ ਨੁਕਸਾਨ ਹੋ ਸਕਦਾ, ਉਹਨਾਂ ਨੂੰ ਹਟਾਤਾ, ਉਹਨਾਂ ਨੂੰ ਲਾਂਭੇ ਕਰਤਾ।
ਜੀ।
ਉਹਨਾਂ ਨੇ ਕਿਹਾ ਨਹੀਂ, ਉਹਨਾਂ ਨੂੰ ਦੁਬਾਰਾ ਫੇਰ ਲੈ ਕੇ ਆਓ, ਇਹ ਠੀਕ ਹੈ ਜੋ ਕੁਝ ਹੋ ਗਿਆ ਹੋ ਗਿਆ, ਮੈਂ ਇੱਕ ਸੈਕੂਲਰ ਹਾਂ।
ਜੀ। ਜੀ।
ਉਹਨਾਂ ਨੂੰ ਦੁਬਾਰਾ ਫੇਰ ਲਿਆਂਦਾ ਗਿਆ।
ਜੀ।
ਔਰ ਕਿਉਂਕਿ ਉਹ ਤੋਂ ਪਹਿਲਾਂ ਉਹ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਸਭ ਕੁਝ ਦੇਖ ਆਏ ਸੀ ਔਰ ਉਹ ਇੰਨੇ ਜ਼ਿਆਦਾ ਜਜ਼ਬਾਤੀ ਹੋ ਗਏ ਸੀ ਸਰਦਾਰ ਬੇਅੰਤ ਸਿੰਘ ਹੋਰੀ ਕਿ ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਇੰਦਰਾ ਗਾਂਧੀ ਨੇ ਜੋ ਇਹ ਗਲਤੀ ਕੀਤੀ ਹੈ, ਇਹਦੀ ਸਜ਼ਾ ਉਹਨੂੰ ਦੇਣੀ ਬਣਦੀ ਹੈ।
ਅੱਛਾ ਜੀ। ਜੀ ਜੀ ਜੀ, ਬਿਲਕੁਲ ਬਿਲਕੁਲ। ਜੀ। ਦੇਣੀ ਬਣਦੀ ਹੈ ਜੀ।
ਔਰ ਉਹਨਾਂ ਨੇ ਫਿਰ ਦੋਨਾਂ ਨੇ ਫੈਸਲਾ ਕਰਕੇ ਇੰਦਰਾ ਗਾਂਧੀ ਨੂੰ ਕਤਲ ਕਰਤਾ ਸੀ।
ਜੀ।
ਇਹ ਉਹਨੇ ਸਜ਼ਾ ਭੁਗਤ ਲਈ, ਲੇਕਿਨ ਇਹ ਸਜ਼ਾ ਦੇ ਵਿੱਚੋਂ ਇੱਕ ਬਹੁਤ ਵੱਡਾ ਦੁਖਾਂਤ ਹੋਰ ਨਿਕਲਿਆ।
ਜੀ।
ਉਹ ਨਿਕਲਿਆ 1984 ਦਾ ਸਿੱਖ ਕਤਲੇਆਮ।
ਸਿੱਖ ਕਤਲੇਆਮ।
ਉਹ ਸਿੱਖ ਕਤਲੇਆਮ ਸਾਰੇ ਦੇਸ਼ ਦੇ ਵਿੱਚ ਹੋਇਆ ਸੀ, ਬਹੁਤ ਸਾਰੀਆਂ ਥਾਵਾਂ।
ਬਿਲਕੁਲ ਜੀ, ਬਿਲਕੁਲ, ਬਹੁਤ ਵੱਡਾ
ਸਾਨੂੰ ਹੁਣ ਜਿਹੜਾ ਇੱਕੋ ਹੀ ਗੱਲ ਦਿਖਦੀ ਹੈ, ਦਿੱਲੀ ਦੇ ਦੰਗੇ।
ਦਿੱਲੀ ਦੇ ਦੰਗੇ।
ਦੰਗੇ ਨਹੀਂ ਸੀ, ਦੰਗੇ ਉਹ ਹੁੰਦੇ ਆ ਜਦੋਂ ਦੋ ਭਾਈਚਾਰੇ ਆਪਸ ਵਿੱਚ ਇੱਕ ਦੂਜੇ ਨਾਲ ਲੜਦੇ ਆ, ਇੱਕ ਦੂਜੇ ਨਾਲ ਟਕਰਾਉਂਦੇ ਆ।
ਲੜਦੇ ਜੀ, ਟਕਰਾਉਂਦੇ ਜੀ,
ਇੱਥੇ ਟਕਰਾਅ ਨਹੀਂ ਹੋਇਆ, ਇੱਥੇ ਸਿੱਖਾਂ ਨੂੰ ਇੱਕ ਤਰਫਾ ਮਾਰਿਆ ਗਿਆ ਸੀ।
ਮਾਰਿਆ ਗਿਆ ਸੀ, ਬਿਲਕੁਲ।
ਪਿਛਲੇ ਦਿਨਾਂ 'ਚ ਆਪਾਂ ਜ਼ਿਕਰ ਕੀਤਾ ਸੀ, ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਆਰਐਸਐਸ ਸਿੱਖਾਂ ਦੀ ਮਦਦ ਕਰਦੀ ਹੈ, ਲੇਕਿਨ 49 FIRਆਂ ਦੇ ਵਿੱਚ ਆਰਐਸਐਸ ਦੇ ਤੇ ਭਾਰਤੀ ਜਨਤਾ ਪਾਰਟੀ ਦੇ ਬੰਦਿਆਂ ਦੇ ਨਾਂ ਵੀ ਸ਼ਾਮਲ ਸੀ।
ਮਦਦ ਕਰਦੇ। ਨਾਮਜ਼ਦ ਹੈ ਜੀ, ਬਿਲਕੁਲ।
ਦਿੱਲੀ ਦੇ ਵਿੱਚ ਜਿਹੜੇ ਸਿੱਖਾਂ ਦਾ ਕਤਲ ਹੋਇਆ, ਸਰਕਾਰੀ ਅੰਕੜੇ ਕਹਿੰਦੇ ਆ ਕਿ ਲਗਭਗ 3000 ਸਿੱਖ ਮਾਰਿਆ ਗਿਆ।
ਜੀ।
ਲੇਕਿਨ ਦਿੱਲੀ ਤੋਂ ਪਾਸੇ ਕਾਨਪੁਰ, ਬੋਕਾਰੋ ਵਗੈਰਾ।
ਹਾਂਜੀ, ਹਾਂਜੀ, ਬਿਲਕੁਲ ਜੀ।
ਸਾਡੇ ਆਪਣੇ ਗੁਆਂਢ ਦੇ ਵਿੱਚ ਜਿਹੜਾ ਸਾਡਾ ਆਪਦਾ ਪ੍ਰਦੇਸ਼ ਹਰਿਆਣਾ, ਸਾਡਾ ਪੰਜਾਬ ਨਾਲੋਂ ਕੱਢ ਕੇ ਬਣਾਇਆ ਗਿਆ 1966 ਦੇ ਵਿੱਚ, ਜੀ। ਉਹਦੇ ਵਿੱਚ ਇੱਕ ਹੋਂਦ ਚਿੱਲੜ ਪਿੰਡ ਹੈ।
ਚਿੱਲੜ, ਹਾਂਜੀ, ਹਾਂਜੀ।
ਹੋਂਦ ਚਿੱਲੜ ਪਿੰਡ ਦੇ ਵਿੱਚ ਜਿਹੜੇ ਜਿੰਨੇ ਸਿੱਖ ਸੀ, ਲਗਭਗ ਸਾਰੇ ਖਤਮ ਕਰਤੇ ਸੀ, ਸਿਰਫ ਇੱਕ ਕੁੜੀ ਬਚੀ ਸੀ।
ਇੱਕ ਕੁੜੀ ਬਚੀ ਸੀ।
ਜਿਹੜੀ ਕੁੜੀ ਆਪਣੇ ਮਤਲਬ ਨਾਨਕੀ ਗਈ ਹੋਈ ਸੀ, ਇਸ ਕਰਕੇ ਬਚ ਗਈ। ਜੀ। ਸੋ ਇੰਦਰਾ ਗਾਂਧੀ ਨੇ ਜੋ ਕੀਤਾ ਸੀਗਾ, ਉਹਦਾ ਫਿਰ ਪ੍ਰਤੀਕਰਮ ਵੀ ਹੋਇਆ।
ਜੀ, ਜੀ।
ਉਹ ਮਾਰੀ ਗਈ। ਉਹ ਤੋਂ ਬਾਅਦ ਇੱਕ ਹੋਰ ਪ੍ਰਤੀਕਰਮ ਹੋਇਆ ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਜੀ। ਔਰ ਉਸ ਨੁਕਸਾਨ ਦੇ ਜਿਹੜੇ ਜ਼ਿੰਮੇਵਾਰ ਲੋਕ ਸੀ, ਜੀ। ਇੰਦਰਾ ਗਾਂਧੀ ਨੂੰ ਤਾਂ ਸਜ਼ਾ ਮਿਲ ਗਈ, ਲੇਕਿਨ ਸਿੱਖ ਕਤਲੇਆਮ ਦੇ ਲੋਕਾਂ ਦੇ ਵਿੱਚੋਂ ਕੁਝ ਇੱਕ ਨੂੰ ਛੱਡ ਕੇ, ਜੀ। ਜਿਵੇਂ ਕਿ ਉਹ ਹੈਗਾ, ਕੀ ਹੈ ਉਹਦਾ ਨਾਂ, ਸੱਜਣ ਕੁਮਾਰ।
ਬਿਲਕੁਲ ਜੀ, ਬਿਲਕੁਲ।
ਸੱਜਣ ਕੁਮਾਰ ਵਗੈਰਾ, ਉਹੋ ਜਿਹਿਆਂ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਜਿਹੜੇ ਅਜੇ ਤਰੀਕਾਂ ਭੁਗਤੀ ਜਾਂਦੇ ਆ, ਜੀ। ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਜੀ। ਸੋ ਇਹ ਕਈ ਵਾਰੀ ਨਾ ਇਤਿਹਾਸਕ ਗਲਤੀਆਂ ਹੁੰਦੀਆਂ ਜਿਹਦੇ ਨਾਲ ਜਿਹੜਾ ਇਤਿਹਾਸ ਦਾ ਇੱਕ ਹਿੱਸਾ ਬਣ ਜਾਂਦੀ ਹੈ। ਜੀ। ਸੋ ਠੀਕ ਹੈ, ਉਹ ਇਹ ਜੇ ਹੁਣ ਆਪਾਂ ਦੇਖੀਏ ਤਾਂ ਸਾਡੇ ਵੀ ਬੜੀਆਂ ਗਲਤੀਆਂ ਹੋਈਆਂ, ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਬੰਦਿਆਂ ਨੇ ਬਹੁਤ ਗਲਤੀਆਂ ਕੀਤੀਆਂ। ਜੀ। ਲੇਕਿਨ ਇਹ ਆਪਾਂ ਇੱਕ ਬੱਜਰ ਅਪਰਾਧ ਕਹਾਂਗੇ ਜਿਹੜਾ ਇਹ ਬੱਜਰ ਅਪਰਾਧ ਹੋਇਆ ਸੀ।
ਜੀ, ਜੀ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਤੁਸੀਂ ਸਾਡੇ ਗੂਗਲ ਬਾਬਾ ਤੋਂ ਅੱਜ ਦਾ ਵਿਸਤਾਰ ਸਾਰਾ ਸੁਣ ਲਿਆ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਜਿੰਨੇ ਸਾਡੇ ਨਾਲ ਪਰਿਵਾਰ ਜਾਂ ਫੇਸਬੁੱਕ ਦੇ ਵਿੱਚ ਦੋਸਤ, ਮਿੱਤਰ, ਸੱਜਣ, ਭੈਣ, ਦੋਸਤ, ਭਰਾ ਜੁੜੇ ਹੋਏ ਆ, ਪੇਜ, ਇੰਸਟਾਗ੍ਰਾਮ, ਫੇਸਬੁੱਕ ਸਾਰੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਵੀ ਸੁਝਾਅ ਹੁੰਦਾ ਤਾਂ ਪਲੀਜ਼ ਸਾਨੂੰ ਮੈਸੇਜ ਕਰ ਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।